ਪਾਠ 14ਵਾਂ, ਪਾਣੀ ਬਚਾਓ-ਸੁਝਾਅ ਜਾਂ ਚੇਤਾਵਨੀ। ਉਦੇਸ਼: ਵਿਦਿਆਰਥੀਆਂ ਨੂੰ ਪਾਣੀ ਦੇ ਘਟਦੇ ਸਤਰ ਬਾਰੇ ਜਾਣੂ ਕਰਵਾਉਣਾ, ਪਾਣੀ ਬਚਾਉਣ ਦੇ ਵੱਖ-ਵੱਖ ਢੰਗਾਂ ਪ੍ਰਤੀ ਜਾਗਰੂਕ ਕਰਨਾ। ਗਰਮੀ ਦੀਆਂ ਛੁੱਟੀਆਂ ਖਤਮ ਹੋਣ ਤੋਂ ਬਾਅਦ ਸਾਰੇ ਬੱਚੇ ਸਕੂਲ ਆਏ। ਸਾਰੇ ਬੱਚੇ ਆਪਣੇ ਦੋਸਤਾਂ ਨੂੰ ਮਿਲ ਕੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਸਾਰੇ ਇੱਕ ਦੂਸਰੇ ਨੂੰ ਆਪਣੀਆਂ ਗਰਮੀ ਦੀਆਂ ਛੁੱਟੀਆਂ ਬਾਰੇ ਦੱਸ ਰਹੇ ਸਨ। ਅਧਿਆਪਕ: ਬੱਚਿਓ, ਤੁਹਾਡੀਆਂ ਛੁੱਟੀਆਂ ਕਿਹੋ ਜਿਹੀਆਂ ਬੀਤੀਆਂ? ਗੁਰਬਖਸ਼ ਹੱਥ ਖੜਾ ਕਰਕੇ।
ਮੈਡਮ ਜੀ, ਮੈਂ ਦੱਸਾਂ?
ਅਧਿਆਪਕ: ਹਾਂਜੀ, ਦੱਸੋ। ਗੁਰਬਖਸ਼:
ਮੈਡਮ ਜੀ, ਇਸ ਵਾਰ ਮੈਂ ਆਪਣੀ ਮਾਸੀ ਜੀ ਦੇ ਕੋਲ ਦਿੱਲੀ ਗਿਆ ਸੀ।
ਅਧਿਆਪਕ: ਅੱਛਾ, ਫੇਰ ਤਾਂ ਦਿੱਲੀ ਦੇ ਸਾਰੇ ਵੇਖਣਯੋਗ ਸਥਾਨ ਵੇਖੇ ਹੋਣਗੇ। ਗੁਰਬਖਸ਼:
ਮੈਡਮ ਜੀ, ਮੈਂ Lal Qila, Jantar Mantar, Lotus Temple, Chandni Chowk, India Gate ਆਦਿ ਸਭ ਵੇਖਣਯੋਗ ਸਥਾਨ ਵੇਖੇ। ਮੈਂ ਆਪਣੀ ਮਾਸੀ ਜੀ ਦੇ ਪਰਿਵਾਰ ਤੋਂ ਬਹੁਤ ਕੁਝ ਸਿੱਖਿਆ। ਮੈਂ ਉੱਥੋਂ ਇੱਕ ਦ੍ਰਿੜ ਨਿਸ਼ਚੇ ਕਰਕੇ ਆਇਆ ਹਾਂ ਅਤੇ ਆਪਣੇ ਸਹਿਪਾਠੀਆਂ ਨੂੰ ਵੀ ਇਸ ਬਾਰੇ ਦੱਸਾਂਗਾ।
ਅਧਿਆਪਕ: ਉਹ ਕੀ? ਗੁਰਬਖਸ਼:
ਮੈਡਮ ਜੀ, ਕੀ ਮੈਂ ਅੱਗੇ ਆ ਕੇ ਆਪਣੇ ਸਹਿਪਾਠੀਆਂ ਨੂੰ ਕੁਝ ਸਵਾਲ ਪੁੱਛ ਸਕਦਾ ਹਾਂ?
ਅਧਿਆਪਕ: ਹਾਂਜੀ ਬੇਟਾ, ਅੱਗੇ ਆ ਜਾਓ। ਗੁਰਬਖਸ਼:
ਅੱਜ ਦੇ ਯੁੱਗ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੇਜ਼ੀ ਨਾਲ ਘਟ ਰਹੀ ਹੈ?
ਮੌਲੀ ਹੱਥ ਖੜਾ ਕਰਕੇ। ਆਪਸੀ ਮੇਲ ਮਿਲਾਪ। ਵਿਪਿਨ ਖੜੇ ਹੋ ਕੇ। ਵੱਡਿਆਂ ਦਾ ਸਤਿਕਾਰ। ਸਤਿੰਦਰ: ਨੈਤਿਕ ਕਦਰਾਂ ਕੀਮਤਾਂ। ਸੁਰਿੰਦਰ ਖੜਾ ਹੋ ਕੇ।
ਪਾਣੀ।
ਗੁਰਬਖਸ਼:
ਹਾਂ, ਇਹ ਮੇਰੇ ਪ੍ਰਸ਼ਨ ਦਾ ਸਹੀ ਜਵਾਬ ਹੈ। ਅੱਜ ਦੇ ਯੁੱਗ ਵਿੱਚ ਪਾਣੀ ਦਾ ਸਤਰ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ ਹੈ। ਪੀਣ ਯੋਗ ਪਾਣੀ ਬਚਾਉਣਾ ਅੱਜ ਇੱਕ ਸੁਝਾਅ ਨਹੀਂ, ਚੇਤਾਵਨੀ ਦਾ ਰੂਪ ਧਾਰਨ ਕਰ ਚੁੱਕਾ ਹੈ।
ਅਧਿਆਪਕ: ਬੱਚਿਓ, ਗੁਰਬਖਸ਼ ਬਿਲਕੁਲ ਠੀਕ ਕਹਿ ਰਿਹਾ ਹੈ। ਇਸ ਤੋਂ ਪਹਿਲਾਂ ਕਿ ਪਾਣੀ ਦੀ ਸਮੱਸਿਆ ਇੱਕ ਭਿਅੰਕਰ ਰੂਪ ਧਾਰਨ ਕਰ ਜਾਵੇ, ਪਾਣੀ ਦੀ ਬਰਬਾਦੀ ਤੇ ਨਕੇਲ ਪਾਉਣੀ ਹੀ ਪਵੇਗੀ। ਸੁਰਿੰਦਰ:
ਮੈਡਮ ਜੀ, ਮੇਰੇ ਪਿਤਾ ਜੀ ਕਹਿੰਦੇ ਹਨ ਕਿ ਜਲ ਸੰਕਟ ਤੋਂ ਬਚਣ ਦਾ ਇੱਕੋ ਇੱਕ ਉਪਾਅ ਹੈ, ਪਾਣੀ ਨੂੰ ਸੋਚ ਸਮਝ ਕੇ ਵਰਤੋ। ਜੇਕਰ ਅੱਧਾ ਗਿਲਾਸ ਪਾਣੀ ਦੀ ਪਿਆਸ ਹੈ ਤਾਂ ਅੱਧਾ ਹੀ ਭਰੋ। ਕਦੇ ਵੀ ਅੱਧਾ ਪਾਣੀ ਪੀ ਕੇ ਬਾਕੀ ਵਿਅਰਥ ਨਾ ਕਰੋ।
ਮੌਲੀ ਇੱਕਦਮ ਖੜੀ ਹੋ ਕੇ। ਮੇਰੇ ਮਾਤਾ ਜੀ ਵੀ ਜਦੋਂ ਸਬਜ਼ੀ ਮੰਡੀ ਵਿੱਚੋਂ ਸਬਜ਼ੀ ਲਿਆਉਂਦੇ ਹਨ ਤਾਂ ਉਹਨਾਂ ਨੂੰ ਇੱਕ ਬਾਲਟੀ ਵਿੱਚ ਧੋਂਦੇ ਹਨ ਤੇ ਗੰਦਾ ਪਾਣੀ ਨਾਲੀ ਵਿੱਚ ਨਹੀਂ ਸੁੱਟਦੇ, ਸਗੋਂ ਉਸ ਨੂੰ ਗਮਲਿਆਂ ਵਿੱਚ ਅਤੇ ਕਿਆਰੀਆਂ ਵਿੱਚ ਪਾ ਦਿੰਦੇ ਹਨ। ਅਧਿਆਪਕ: ਬਹੁਤ ਅੱਛਾ, ਸ਼ਾਬਾਸ਼। ਪਲਕ: ਮੇਰੀ ਮਾਤਾ ਜੀ ਵੀ ਆਰਓ ਦੇ ਚੱਲਣ ਨਾਲ ਜੋ ਪਾਣੀ ਨਿਕਲਦਾ ਹੈ, ਉਸ ਨੂੰ ਇਕੱਠਾ ਕਰਕੇ ਘਰ ਦੀ ਸਫਾਈ ਲਈ ਵਰਤੋਂ ਵਿੱਚ ਲਿਆਉਂਦੇ ਹਨ। ਅਧਿਆਪਕ: ਬੱਚਿਓ, ਕੀ ਤੁਹਾਨੂੰ ਪਤਾ ਹੈ ਕਿ ਸਾਡਾ ਸਕੂਲ ਵੀ ਪਾਣੀ ਬਚਾਉਣ ਲਈ ਵੱਧ ਤੋਂ ਵੱਧ ਯਤਨ ਕਰਦਾ ਹੈ? ਇਸ ਲਈ ਜੋ ਪਾਣੀ ਇੱਕ ਵਾਰੀ ਵਰਤੋਂ ਵਿੱਚ ਆ ਜਾਂਦਾ ਹੈ, ਉਸ ਨੂੰ ਮੁੜ ਇਕੱਠਾ ਕਰਕੇ, ਸਾਫ਼ ਕਰਕੇ ਪੌਦਿਆਂ ਨੂੰ ਪਾਣੀ ਦੇਣ ਲਈ ਵਰਤੋਂ ਵਿੱਚ ਲਿਆਇਆ ਜਾਂਦਾ ਹੈ। ਸੁਰਿੰਦਰ ਖੜਾ ਹੋ ਕੇ, ਮੈਡਮ ਜੀ, ਮੇਰੇ ਦਾਦਾ ਜੀ ਨੇ ਮੈਨੂੰ ਸਮਝਾਇਆ ਕਿ ਟੂਟੀ ਚੰਗੀ ਤਰ੍ਹਾਂ ਬੰਦ ਕਰਨੀ ਚਾਹੀਦੀ ਹੈ। ਜੇਕਰ ਟੂਟੀ ਵਿੱਚੋਂ ਥੋੜਾ-ਥੋੜਾ ਪਾਣੀ ਟਪਕਦਾ ਰਹੇ, ਉਸ ਨਾਲ ਵੀ ਬਹੁਤ ਪਾਣੀ ਬਰਬਾਦ ਹੁੰਦਾ ਹੈ। ਅਧਿਆਪਕ: ਬਿਲਕੁਲ ਸਹੀ। ਗੁਰਬਖਸ਼:
ਮੈਡਮ ਜੀ, ਅਸੀਂ ਸਾਰੇ ਅੱਜ ਇਹ ਪ੍ਰਣ ਕਰਾਂਗੇ ਕਿ ਨਾ ਅਸੀਂ ਪਾਣੀ ਦੀ ਬਰਬਾਦੀ ਕਰਾਂਗੇ, ਨਾ ਹੀ ਕਰਨ ਦੇਵਾਂਗੇ।
ਅਧਿਆਪਕ: ਸਾਰੇ ਬੱਚੇ ਖੜੇ ਹੋ ਜਾਓ ਅਤੇ ਮੇਰੇ ਪਿੱਛੇ-ਪਿੱਛੇ ਬੋਲੋ। ਸਾਰੇ ਬੱਚੇ ਸੱਜਾ ਹੱਥ ਉਠਾ ਕੇ।
ਅਸੀਂ ਸਾਰੇ ਬੱਚੇ ਦੁਨੀਆ ਤੇ ਆਉਣ ਵਾਲੇ ਪਾਣੀ ਦੇ ਸੰਕਟ ਦੇ ਬਚਾਅ ਲਈ ਪਾਣੀ ਦੀ ਬਰਬਾਦੀ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਅਤੇ ਦੂਸਰਿਆਂ ਨੂੰ ਵੀ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗੇ।
ਕੀ ਸਿੱਖਿਆ? ਪਾਣੀ ਬਚਾਉਣ ਦੇ ਉਪਾਅ। ਪਾਣੀ ਦੇ ਸੰਕਟ ਤੋਂ ਬਚਣ ਲਈ ਆਪਣੀ ਜ਼ਿੰਮੇਵਾਰੀ ਸਮਝਣਾ।